ਨਾਮ ਜਸਵਿੰਦਰ ਸਿੰਘ ਸਰ।
ਜਸਵਿੰਦਰ ਜੀ, ਭਾਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪਤਾਲ ਪਹੁੰਚੇ ਹੋ?
ਮਾਮਲਾ ਸਰ ਇਦਾਂ ਹੈਗਾ ਕਿ ਗੁਆਂਢੀ ਆਪਣੇ ਹੈਗੇ ਪੰਜ ਛੇ ਮੁੰਡੇ, ਠੀਕ ਆ, ਤੇ ਪਤੰਗਬਾਜ਼ੀ ਖੱਪਬਾਜ਼ੀ ਕਰਦੇ ਹੀ ਰਹਿੰਦੇ ਸੀ ਆਲਵੇ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਕੇਹਰ ਸਿੰਘ ਨਗਰ ਤੋਂ, ਤੇ ਸਾਡਾ ਡੈਡੀ ਉਹਨਾਂ ਨੂੰ ਕਾਫੀ ਟੋਕਦਾ ਹੁੰਦਾ ਸੀ ਵੀ ਇੱਦਾਂ ਇੱਦਾਂ ਨਹੀਂ ਕਰਨਾ ਹੈਗਾ। ਮੈਂ ਹੁਣੇ ਜਸਟ ਪਹੁੰਚਿਆ ਹੀ ਸੀਗਾ ਘਰੇ, ਉਹ ਤੋਂ ਪਹਿਲਾਂ 8-10 ਮੁੰਡੇ ਪਹਿਲਾਂ ਹੀ ਉਹਨਾਂ ਦੇ ਉੱਤੇ ਖੜੇ ਹੋਏ ਤੇ ਮੇਰਾ ਬ੍ਰਦਰ ਵੀ ਜਾਨੂ ਆ ਗਏ ਸੀਗੇ। ਉਹਨਾਂ ਦੋਨਾਂ ਤੇ ਅਟੈਕ ਹੀ ਕੀਤਾ ਜੀ। ਜਿੰਨੇ ਮੈਂ ਬਾਈਕ ਆ ਕੇ ਰੋਕੀ ਜਾਨੂ, ਉਹਨਾਂ ਦੇ ਵਿੱਚੋਂ ਦੋ ਮੁੰਡਿਆਂ ਨੇ, ਦੋ ਤਿੰਨ ਜਣਿਆਂ ਕੋਲੇ ਟੋਕੇ ਵਗੈਰਾ ਸਾਰੇ ਹਥਿਆਰ ਸੀਗੇ। ਘੱਟ ਤੋਂ ਘੱਟ 15 ਕੁ ਜਾਣੇ ਸੀਗੇ ਤਕਰੀਬਨ।
ਠੀਕ ਹੈ।
ਇਹਨਾਂ ਦੇ ਵਿੱਚੋਂ ਪੰਜ, ਹਾਂਜੀ, ਜਨਾਨੀਆਂ ਵੀ ਉਹਨਾਂ ਦੀਆਂ ਵਿੱਚ ਮੌਜੂਦ ਸੀਗੀਆਂ ਸਰ।
ਠੀਕ ਹੈ।
ਤੇ ਉਹ ਟੋਕਾ ਸਰ ਸਿੱਧਾ ਹੀ ਸਿਰ 'ਚ ਵੱਜਿਆ ਮੇਰੇ ਡੈਡੀ ਦੇ, ਫਾਦਰ ਸਾਹਿਬ ਦੇ। ਪਹਿਲੀ ਗੱਲ ਤਾਂ ਇੰਨੀ ਗਰਮੀ ਕਿ ਬਜ਼ੁਰਗ ਦੇ ਉੱਪਰ ਹੱਥ ਚੱਕਣ ਦੀ ਕੀ ਲੋੜ ਸੀ? ਗੱਲਾਂ ਕਰਨੀਆਂ, ਸਿੱਧੀ ਗੱਲ ਕਰੋ। ਤੇ ਜਦ ਤੱਕ ਅਸੀਂ ਉਹਨੂੰ ਵਿਚਾਰੇ ਨੂੰ ਸਾਂਭਦੇ, ਜਦ ਤੱਕ ਉਹਦੇ ਵਿਚਾਰੇ ਦੇ ਸੱਟ ਲੱਗ ਚੁੱਕੀ ਸੀਗੀ। ਹੁਣ ਫਟਾਫਟ ਜਾ ਕੇ ਸਿਵਲ ਲੈ ਕੇ ਆਏ ਜਗ੍ਹਾ ਡੈਥ ਹੋ ਗਈ ਆ ਸਰ। ਹਾਂਜੀ, ਮੇਰੇ ਫਾਦਰ ਸਾਹਿਬ ਤੇ ਮੇਰੇ ਵੀ ਲੱਗੀ ਆ ਤੇ ਮੇਰੇ ਘਰਦਿਆਂ ਨੂੰ ਵੀ, ਮੇਰੇ ਭਰਜਾਈਆਂ ਤੇ ਵੀ ਇਹਨਾਂ ਨੇ ਹੱਥ ਚੱਕਿਆ ਸਰ।
ਕਿੰਨੇ ਵਜੇ ਦਾ ਮਾਮਲਾ ਸਰ ਇਹ?
ਮੰਮੀ ਤੇ ਇਹ ਸਰ ਘੰਟਾ ਹੋਇਆ ਹੋਣਾ ਤਕਰੀਬਨ, ਅੱਧਾ ਅੱਧਾ ਪੌਣਾ ਘੰਟਾ ਲਾ ਲਓ।
ਤੇ ਇਹ ਫਾਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਉਹਨਾਂ ਨੇ?
ਹਾਂਜੀ, ਮੇਰੇ ਫਾਦਰ ਸਾਹਿਬ ਤੇ ਮੇਰੇ ਘਰਦਿਆਂ ਤੇ।
ਕਿੰਨੇ ਜਣੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
15 ਤੋਂ 20 ਜਾਣੇ ਸੀਗੇ ਸਰ ਉਹ।
ਇਹ ਸਾਰੇ ਗਲੀ 'ਚ ਰਹਿੰਦੇ ਨੇ?
ਹਾਂ, ਗਲੀ ਦਾ ਨੁੱਕਰ ਵਾਲਾ ਪਹਿਲਾ ਘਰ ਸੀਗਾ। ਤੇ ਉਹਨਾਂ ਦੇ ਨਾਲ ਸਰ ਮੁੰਡੇ ਹੋਰ ਜਿਹੜੇ ਫਾਲਤੂ ਬਾਹਰੋਂ ਆਏ ਹੋਏ ਸੀਗੇ, ਥੋੜੇ ਬਹੁਤੇ ਉਹ ਆਏ ਹੋਏ ਸੀ ਬਾਹਰੋਂ ਸਰ।
ਠੀਕ ਹੈ, ਤੇ
ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਹੋਣੀ ਆ 65 ਸਾਲ ਦੀ ਸਰ। ਸਿਰਫ ਇੱਕ ਸਮਝਾਉਣ ਕਰਕੇ ਕਿ ਲੋਕਾਂ ਨੂੰ ਹੁੱਲੜਬਾਜੀ ਸਮਝਾਉਣ ਕਰਕੇ ਸਾਨੂੰ ਆਪਣੇ ਬਾਪੂ ਦੀ ਅੱਜ ਇਹ ਚੀਜ਼ ਦੇਖਣੀ ਪੈਂਦੀ ਆ। ਇਹ ਲੋਕਾਂ ਨੂੰ ਇਹ ਚਾਹੀਦਾ, ਪ੍ਰਵਾਸੀਆਂ ਨੂੰ ਜਿਹੜੇ ਬਾਹਰੋਂ ਆ ਕੇ, ਆਹ ਦੇਖ ਲਓ ਕੀ ਸਾਡਾ ਹਾਲ ਕੀਤਾ ਇਹ ਲੋਕਾਂ ਨੇ।
ਫਾਦਰ ਸਾਹਿਬ ਦੀ ਕੀ ਕਰਦੇ, ਕੀ ਕੰਮ ਕੀ ਕਰਦੇ ਸੀ?
ਇਹ ਫਿਲਹਾਲ ਵਿਹਲੇ ਸੀਗੇ, ਰਿਟਾਇਰਮੈਂਟ, ਪਹਿਲਾਂ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ। ਅਸੀਂ ਐਸਸੀ ਕਾਸਟ ਤੋਂ ਬਿਲੋਂਗ ਕਰਦੇ ਹਾਂ ਜੀ ਅਸੀਂ।
ਠੀਕ ਹੈ, ਤੇ ਜਿਹਨਾਂ ਵੱਲੋਂ ਹਮਲਾ ਕੀਤਾ ਗਿਆ ਪ੍ਰਵਾਸੀ ਹੈ?
ਹਾਂਜੀ, ਉਹ ਪ੍ਰਵਾਸੀ ਨੇ ਸਰ ਉਹ।
ਅਕਸਰ ਇਹ ਲੈ ਕੇ
ਸਰ ਹਾਂਜੀ, ਉਹਨਾਂ ਦੇ ਚਾਰ ਪੰਜ ਮੁੰਡੇ ਹੈਗੇ ਆ, ਚਾਰ ਪੰਜ ਮੁੰਡੇ ਹੋਰ ਉਹਨਾਂ ਨੇ ਬੁਲਾ ਲੈਣੇ। 10 15 ਵਿਹਲੇ ਸਰ ਫਿਲਹਾਲ ਤਾਂ, ਉਹਨਾਂ ਦੀਆਂ ਆਵਾਰਾਗਰਦੀਆਂ ਹੀ, ਇਸ ਤੋਂ ਬਾਅਦ ਤਾਂ ਕੋਈ ਹੈ ਨਹੀਂ।
ਕੀ ਕਰਦੇ ਕੀ ਨੇ ਉਹ ਲੋਕ? ਇਹ ਕਿਹੜੀ ਜਗ੍ਹਾ ਦੱਸੀ ਤੁਸੀਂ, ਕਿੱਥੋਂ ਆਏ ਹੋ?
ਕੇਹਰ ਸਿੰਘ ਨਗਰ ਸਰ।
ਕੇਹਰ ਸਿੰਘ ਨਗਰ, ਇਹ ਕਿਹੜੀ ਜਗ੍ਹਾ ਪੈਂਦਾ ਇਹ?
ਇਹ ਸਰ ਜੱਸੀਆਂ ਦੇ ਕੋਲੇ ਪੈ ਜਾਂਦਾ, ਜਗਤਪੁਰੀ ਚੌਂਕੀ ਵੱਜਦੀ ਆ ਜੀ ਸਾਨੂੰ।
ਜਗਤਪੁਰੀ ਚੌਂਕੀ।
ਹਾਂਜੀ, ਇਹਨਾਂ ਨੂੰ ਕੱਲ ਵੀ ਰਾਤੀ ਵੀ ਸਮਝਾਇਆ ਹਲੇ।
ਥਾਣੇ ਰਿਪੋਰਟ ਲਿਖਾਈ?
ਹਾਂਜੀ, ਲਿਖਾਤੀ ਹੋਣੀ ਆ ਕਰਦੇ ਨੇ, ਕਿਉਂਕਿ ਮੈਂ ਸੀਰੀਅਸ ਪੋਜੀਸ਼ਨ 'ਚ ਸਿੱਧਾ ਚੱਕ ਕੇ ਇਹਨਾਂ ਨੂੰ ਇੱਧਰ ਲਿਆਇਆ।
ਤੁਹਾਡੇ ਪਰਿਵਾਰ ਚ ਕਿਹੜੇ ਕਿਹੜੇ ਸੱਟਾਂ ਵੱਜੀਆਂ?
ਮੇਰੇ ਬ੍ਰਦਰ ਤੇ ਵੱਜੀਆਂ ਹੋਣੀਆਂ, ਮੇਰੇ ਘਰਦਿਆਂ ਦੇ, ਭਰਜਾਈਆਂ ਤੇ ਥੋੜ੍ਹੀਆਂ ਬਹੁਤ ਹੱਥੋਂ ਪਾਈਆਂ ਹੋਈਆਂ ਨੇ, ਉਹਨਾਂ ਦੇ ਵੀ ਸੱਟਾਂ। ਕੋਈ ਮੈਨੂੰ ਹਲੇ ਪਤਾ ਨਹੀਂ, ਮੈਂ ਸਿਰਫ ਇਹਨਾਂ ਨੂੰ ਚੱਕ ਕੇ ਲਿਆਉਣ 'ਚ ਹੀ।
ਤੁਹਾਡੇ ਮੁਤਾਬਕ ਹੁੱਲੜਬਾਜੀ ਤੋਂ ਰੋਕਣਾ ਮਹਿੰਗਾ ਪੈ ਗਿਆ ਉਹਨਾਂ ਨੂੰ।
ਹਾਂਜੀ ਸਰ, ਹਾਂਜੀ ਜੀ।
ਠੀਕ ਹੈ, ਤੇ ਹੁਣ ਤੁਹਾਡੇ ਵੀ ਸਿਰ ਤੇ ਸੱਟ ਵਗੈਰਾ ਲੱਗੀ?
ਸਰ, ਮੇਰੇ ਵੀ ਬਹੁਤ ਲੱਗੀ ਆ ਜੀ। ਮੈਂ ਵੀ ਸੀਰੀਅਸ, ਮੈਂ ਸਰ ਫੋਟੋਗ੍ਰਾਫਰ ਹਾਂ ਜੀ।
ਤੁਸੀਂ ਕੀ ਕੰਮ ਕਰਦੇ ਅੱਛਾ, ਫੋਟੋਗ੍ਰਾਫਰ। ਇਹ ਕਿੰਨੇ ਵਜੇ ਦਾ ਹਾਦਸਾ ਦੱਸਿਆ?
ਇਹ ਸਰ ਲਗਾ ਲਓ ਘੰਟਾ ਕੇ ਹੋਣ ਵਾਲੀ ਹੋ ਗਿਆ, ਪੌਣਾ ਕੁ ਘੰਟਾ ਹੋ ਗਿਆ ਸਰ। ਇਹ ਤੁਹਾਡਾ 2:30 ਵਜੇ ਦੀ ਗੇਮ ਹੋਣੀ ਹੈ ਜੀ, 2:30 ਵਜੇ ਤੱਕ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਸਰ ਇੱਥੇ ਗਿਆ ਹੋਇਆ ਸੀ, ਆਪਣੇ ਸਹੁਰੇ ਗਿਆ ਸੀ, ਜਸਟ ਘਰੇ ਪਹੁੰਚਿਆ ਹੀ ਹਾਂ ਸਰ ਜਿਸ ਟਾਈਮ ਮੁੰਡੇ ਉੱਥੇ ਕਾਫੀ ਜਾਣੇ ਖੜੇ ਸੀ। ਸਿਰਫ ਦੇਖਿਆ ਕਿ ਆਹ ਕੀ ਹੋ ਗਿਆ ਹੋਇਆ। ਜਾਨੂੰ ਮੌਕੇ ਤੇ ਮੈਂ ਸਿਰਫ ਪਹੁੰਚਿਆ, ਸੀਸੀਟੀਵੀ ਸਰ ਲੱਗਿਆ ਤਾਂ ਹੈਗਾ ਕੈਮਰਾ, ਕੋਈ ਹੈ ਨਹੀਂ, ਪਰ ਦੇਖ ਲਾਂਗੇ, ਕਿਸੇ ਨਾ ਕਿਸੇ ਕੋਲੇ ਵੀਡੀਓ ਹੋਣੀ ਆ ਬਣੀ ਹੋਈ।
ਠੀਕ ਹੈ ਸਰ, ਠੀਕ।
ਹਾਂਜੀ ਮੈਡਮ, ਕੱਲ੍ਹ ਇੱਕ ਵਾਰਦਾਤ ਹੋਈ ਸੀ, ਉਹਦੇ ਬਾਰੇ।
ਜੀ, ਕੱਲ ਇਨਫੋਰਮੇਸ਼ਨ ਆਈ ਸੀ ਜੀ, ਗੁਰਮੇਲ ਸਿੰਘ ਨਾਮ ਦਾ ਵਿਅਕਤੀ ਹੈ ਜਿਨ੍ਹਾਂ ਦੀ ਕਿ ਉਹਨਾਂ ਦੇ ਮਹੱਲੇ ਕੇਹਰ ਸਿੰਘ ਨਗਰ ਦੇ ਵਿੱਚ ਲੜਾਈ ਝਗੜਾ ਹੋਇਆ ਸੀ ਗੁਆਂਢੀਆਂ ਦੇ ਨਾਲ, ਤੇ ਉਹਨਾਂ ਦੀ ਜਦੋਂ ਉਹ ਉੱਥੋਂ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਸੀਗੀ। ਇਹ ਇਨਫੋਰਮੇਸ਼ਨ ਆਈ ਸੀ। ਇਸ ਸੰਬੰਧੀ ਅਸੀਂ ਉਹਨਾਂ ਦੇ ਬੇਟੇ ਜਸਵਿੰਦਰ ਸਿੰਘ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜੀ FIR register ਕਰ ਦਿੱਤੀ ਸੀ।
ਤੇ ਬੰਦੇ ਦੀ ਏਜ ਕਿੰਨੀ ਕੁ ਸੀ?
ਏਜ ਅਰਾਊਂਡ 60 65 ਦੇ ਅਰਾਊਂਡ ਉਹਨਾਂ ਦੀ ਏਜ ਸੀ।
ਅੱਛਾ ਜੀ।
ਨਾਮ ਜਸ।